Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, +2 ਪੋਲੀਟੀਕਲ ਸਾਇੰਸ ਦੀ ਇਹ ਵੀਡੀਓ ਹੈ ਤੇ ਬੇਟਾ ਮਾਰਚ ਵੀਹ ਸੌ ਛੱਬੀ 'ਚ ਜਿਹੜਾ ਤੁਹਾਡਾ ਪੇਪਰ ਹੋਣਾ ਹੈ ਪੋਲੀਟੀਕਲ ਸਾਇੰਸ ਦਾ, ਉਹਦਾ ਇਹ ਮਾਡਲ ਟੈਸਟ ਪੇਪਰ ਹੈ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਆਪਣੀ ਵੈਬਸਾਈਟ ਤੇ ਪਾਇਆ। ਬੇਟਾ, ਹੂਬਹੂ ਇਹੋ ਜਿਹਾ ਪੇਪਰ ਹੋਏਗਾ, ਇਸੇ ਪੈਟਰਨ ਦਾ ਪੇਪਰ ਹੋਏਗਾ ਤੇ ਇਸ ਮਾਡਲ ਟੈਸਟ ਪੇਪਰ ਨੂੰ ਕਰਕੇ ਆਪਾਂ ਹੱਲ ਕਰਾਂਗੇ ਛੋਟੇ ਕੁਐਸਚਨ। ਇਹਨੂੰ ਹੱਲ ਕਰਨ ਦਾ ਮਕਸਦ ਇਹੋ ਹੀ ਹੈ ਬਈ ਤੁਹਾਨੂੰ ਪੇਪਰ ਦੇ ਪੂਰੀ ਤਰ੍ਹਾਂ ਪੈਟਰਨ ਪਤਾ ਲੱਗ ਜੇ, ਅਜਿਹੇ ਕੁਐਸਚਨ ਆਉਣਗੇ ਤੇ ਉਹਦੇ ਲਈ ਤੁਸੀਂ ਆਪਣੇ ਆਪ ਨੂੰ ਮੈਂਟਲੀ ਪ੍ਰਿਪੇਅਰ ਕਰ ਸਕੋ। ਹਾਲਾਂਕਿ ਇਹ ਸਤੰਬਰ ਜਿਹੜਾ ਟੈਸਟ ਹੋਇਆ ਲਗਭਗ ਉਹਦੇ ਵਰਗਾ ਹੀ ਹੈ, ਪਰ ਫਿਰ ਵੀ ਬੋਰਡ ਦੀ ਵੈਬਸਾਈਟ ਤੇ ਬੋਰਡ ਦਾ ਜਿਹੜਾ ਮਾਡਲ ਟੈਸਟ ਪੇਪਰ ਹੈ ਉਹ ਤੁਹਾਨੂੰ ਸ਼ੇਅਰ ਕਰ ਰਿਹਾ ਵਾਂ, ਤੁਸੀਂ ਦੇਖੋ ਤੇ ਇਹਦੇ ਛੋਟੇ ਆਪਾਂ ਆਨਸਰ ਵੀ ਕਰਾਂਗੇ। ਛੋਟੇ ਕੁਐਸਚਨ ਜਿਹੜੇ ਨੇ, we will solve them, ਉਹਨਾਂ ਨੂੰ ਆਪਾਂ ਸਾਲਵ ਵੀ ਕਰਾਂਗੇ ਤਾਂ ਕਿ ਤੁਹਾਡੀ ਜਿਹੜੀ ਅੰਡਰਸਟੈਂਡਿੰਗ ਹੈ ਉਹ ਵੱਧ ਜਾਏ। ਸੋ ਬੇਟਾ, ਮਾਡਲ ਟੈਸਟ ਪੇਪਰ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਇਹ ਪੇਪਰ ਹੈ, ਵੈਬਸਾਈਟ ਤੇ ਹੈ। ਰਾਜਨੀਤੀ ਸ਼ਾਸਤਰ ਸ਼੍ਰੇਣੀ ਬਾਰ੍ਹਵੀਂ ਵੀਹ ਸੌ ਪੱਚੀ ਛੱਬੀ, ਬੇਸਿਕਲੀ ਮਾਰਚ ਵੀਹ ਸੌ ਛੱਬੀ 'ਚ ਜਿਹੜਾ ਪੇਪਰ ਹੋਣਾ ਵਾ ਉਹਦਾ ਮਾਡਲ ਹੈ। ਪੂਰਾ ਸਿਲੇਬਸ ਇਹਦੇ ਵਿੱਚ ਕਵਰ ਹੈ। ਤਿੰਨ ਘੰਟੇ ਦਾ ਸਮਾਂ ਹੈ, ਸੱਠ ਅੱਸੀ ਅੰਕ ਦਾ ਪੇਪਰ ਹੋਏਗਾ ਕੁੱਲ, ਹੈ ਨਾ? ਪੰਜ ਭਾਗ ਨੇ ਪੇਪਰ ਦੇ, ਊੜਾ ਐੜੀ ਸੱਸਾ ਹਾਹਾ। ਪਹਿਲੇ ਭਾਗ ਦੇ ਦਸ ਕੁਐਸਚਨ ਨੇ ਇੱਕ ਇੱਕ ਨੰਬਰ ਦੇ, ਫਿਰ ਦਸ ਪ੍ਰਸ਼ਨ ਨੰਬਰ ਦੋ ਦੇ ਦਸ ਕੁਐਸਚਨ ਇੱਕ ਇੱਕ ਨੰਬਰ ਦੇ, ਫਿਰ ਪ੍ਰਸ਼ਨ ਨੰਬਰ ਤਿੰਨ ਦੇ ਵਿੱਚ ਦੋ ਭਾਗ ਹੈਗੇ ਨੇ, ਕੰਪਰੀਹੈਂਸ਼ਨ ਹੈ ਤੁਹਾਨੂੰ ਪਤਾ ਤੇ ਇੱਕ ਕੇਸ ਸਟੱਡੀ ਵਾਲਾ। ਪ੍ਰਸ਼ਨ ਨੰਬਰ ਚਾਰ ਦੇ ਵਿੱਚ ਛੇ ਪ੍ਰਸ਼ਨ ਕਰਨੇ ਨੇ, ਹੈ ਨਾ, ਆਊਟ ਆਫ ਨੌਂ, ਚਾਰ ਚਾਰ ਨੰਬਰਾਂ ਵਾਲੇ। ਤੇ ਪ੍ਰਸ਼ਨ ਨੰਬਰ ਜਿਹੜਾ ਪੰਜ ਹੈ ਭਾਗ ਹਾਹਾ, ਉਹਦੇ 'ਚ ਸੌ ਪ੍ਰਤੀਸ਼ਤ ਅੰਦਰੂਨੀ ਛੋਟ ਵਾਲੇ ਤਿੰਨ ਪ੍ਰਸ਼ਨ ਕਰਨੇ ਆ, ਭਾਵ ਜਾਂ ਵਾਲੇ ਕੁਐਸਚਨ, ਠੀਕ ਹੈ। ਇਹਨਾਂ ਦਾ ਉੱਤਰ ਡੇਢ ਸੌ ਤੋਂ ਦੋ ਸੌ ਸ਼ਬਦਾਂ 'ਚ ਦੇਣਾ, ਮਤਲਬ ਐਟਲੀਸਟ ਦੋ ਪੇਜ, ਘੱਟੋ ਘੱਟ ਦੋ ਪੇਜ, ਡੇਢ ਤੋਂ ਦੋ ਪੇਜ ਦਾ ਆਨਸਰ ਤੁਹਾਡਾ ਹੋਣਾ ਚਾਹੀਦਾ। ਅੱਠ ਅੰਕ ਦਾ ਕੁਐਸਚਨ ਹੈ ਇਹ ਵੱਡੇ ਵਾਲਾ, ਠੀਕ ਹੈ। ਆਓ ਦੇਖੀਏ ਕੁਐਸਚਨ ਦੇ ਨਾਲ ਨਾਲ ਛੋਟੇ ਪ੍ਰਸ਼ਨਾਂ ਦੇ ਆਨਸਰ। ਬੇਟਾ, ਭਾਗ ਊੜਾ ਦੇ ਵਿੱਚ ਐਮ ਸੀ ਕਿਊ ਜ਼ਿਆਦਾ ਹੋਣਗੇ। ਸੋ let us ਸੀ, ਹੇਠ ਲਿਖੇ ਵਿੱਚੋਂ ਕਿਹੜਾ ਕਥਨ ਸਹੀ ਨਹੀਂ ਹੈ? ਬੇਟਾ, ਸਟੇਟਮੈਂਟ ਨੂੰ ਧਿਆਨ ਨਾਲ ਪੜ੍ਹਨਾ ਹੁੰਦਾ। ਜੇ ਸਟੇਟਮੈਂਟ ਧਿਆਨ ਨਾਲ ਨਹੀਂ ਪੜ੍ਹਦੇ ਤੇ ਕਈ ਵਾਰ ਸਾਡਾ ਸਹੀ ਆਨਸਰ ਵੀ ਜਿਹੜਾ ਉਹ ਗਲਤ ਬਣ ਜਾਂਦਾ, ਠੀਕ ਹੈ। ਹੇਠ ਲਿਖੇ ਵਿੱਚੋਂ ਕਿਹੜਾ ਕਥਨ ਸਹੀ ਨਹੀਂ ਹੈ? ਹਾਂਜੀ, ਸਹੀ ਨਹੀਂ ਹੈ, ਨਹੀਂ ਧਿਆਨ ਰੱਖਣਾ। ਇਹਦੇ ਵਿੱਚੋਂ ਜਿਹੜਾ ਵਾ ਬਾਕੀ ਸਾਰੇ ਸਹੀ ਨੇ, ਇਹ ਸਹੀ ਨਹੀਂ ਹੈ। ਤੁਲਨਾਤਮਕ ਰਾਜਨੀਤੀ ਅੰਤਰ ਵਿਸ਼ਾ ਅਧਿਐਨ ਤੇ ਜ਼ੋਰ ਨਹੀਂ ਦਿੰਦੀ, ਇਹੋ ਹੀ ਇਹਦਾ ਆਨਸਰ ਹੈ, ਠੀਕ ਹੈ। ਬਾਕੀ ਸਾਰੇ ਸਟੇਟਮੈਂਟਾਂ ਸਹੀ ਨੇ, ਇਹ ਸਟੇਟਮੈਂਟ ਸਹੀ ਨਹੀਂ ਹੈ ਭਾਗ ਐੜੇ ਵਾਲੀ। ਅਗਲਾ ਪ੍ਰਸ਼ਨ ਦੇਖੋ, ਹੇਠ ਲਿਖਿਆਂ ਤੇ ਵਿਚਾਰ ਕਰੋ ਤੇ ਉੱਤਰ ਦਿਓ। ਰਾਜਨੀਤਿਕ ਸਮਾਜੀਕਰਨ ਦੀ ਧਾਰਨਾ ਸਮਾਜ ਸ਼ਾਸਤਰ ਤੋਂ ਲਈ ਗਈ ਹੈ, ਪਹਿਲੀ ਸਟੇਟਮੈਂਟ ਇਹ ਹੈ। ਦੂਸਰੀ, ਰਾਜਨੀਤਿਕ ਸਮਾਜੀਕਰਨ ਦੀ ਧਾਰਨਾ ਰਾਜਨੀਤੀ ਵਿਗਿਆਨ ਤੋਂ ਲਈ ਗਈ ਹੈ। ਦੋ ਸਟੇਟਮੈਂਟ ਹੋ ਗਈਆਂ। ਇਹਦਾ ਸਹੀ ਉੱਤਰ ਹੈ ਭਈ ਪਹਿਲੀ ਸਟੇਟਮੈਂਟ, ਜਿਹਨੂੰ ਸਟੇਟਮੈਂਟ X ਕਿਹਾ, ਦੂਜੀ ਨੂੰ Y ਕਿਹਾ, ਉਹਨੇ ਕਿਹਾ X ਸਹੀ ਹੈ ਤੇ Y ਗਲਤ ਹੈ। ਇਹੋ ਹੀ ਗੱਲ ਹੈ, ਕਿਉਂਕਿ ਇਹ ਸਟੇਟਮੈਂਟ ਗਲਤ ਹੈ, ਪਹਿਲੀ ਸਟੇਟਮੈਂਟ ਸਹੀ ਹੈ, ਦੂਜੀ ਸਟੇਟਮੈਂਟ ਗਲਤ ਹੈ। ਇਸ ਕਰਕੇ ਇਹਦਾ ਉੱਤਰ ਹੈ ਊੜਾ, X ਸਹੀ ਹੈ ਤੇ Y ਗਲਤ ਹੈ। ਠੀਕ ਹੈ, ਇਸ ਇਸ ਢੰਗ ਦੇ ਪ੍ਰਸ਼ਨ ਆਉਣੇ ਨੇ, ਇਸ ਕਰਕੇ ਤੁਹਾਨੂੰ ਅਭਿਆਸ ਲਈ ਇਹ ਐਕਸਰਸਾਈਜ਼ ਆਈ ਹੋਈ ਹੈ। ਤੀਜਾ ਜਿਹੜਾ ਪ੍ਰਸ਼ਨ ਹੈ, ਉਹ ਕਹਿੰਦਾ ਹੇਠ ਲਿਖਿਆਂ ਵਿੱਚੋਂ ਕਿਹੜਾ ਜੁੱਟ ਗਲਤ ਹੈ? ਜੁੱਟ ਮਤਲਬ ਗਰੁੱਪ ਹੈ ਜਿਹੜਾ ਗਲਤ ਹੈ। ਜਿਵੇਂ ਇੱਕ ਦਲ ਪ੍ਰਣਾਲੀ ਚੀਨ, ਦੋ ਦਲ ਪ੍ਰਣਾਲੀ ਇੰਗਲੈਂਡ, ਬਹੁ ਦਲ ਪ੍ਰਣਾਲੀ ਭਾਰਤ ਤੇ ਰਾਜਤੰਤਰ ਰੂਸ। ਤੁਹਾਨੂੰ ਪਤਾ ਰੂਸ ਵਾਲਾ ਆਨਸਰ ਜਿਹੜਾ ਬਿਲਕੁਲ ਸਹੀ ਹੈ, ਉੱਥੇ ਰਾਜਤੰਤਰ ਨਹੀਂ ਹੈਗਾ, ਰੂਸ ਦੇ ਵਿੱਚ ਰਾਜਤੰਤਰ ਨਹੀਂ ਹੈਗਾ। ਨੈਕਸਟ ਹੈਗਾ ਚੌਥਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਸਹੀ ਕਥਨ ਦੀ ਪਹਿਚਾਣ ਕਰੋ। ਸਹੀ ਕਥਨ ਦੱਸਣਾ ਵਾ, ਤਿੰਨ ਗਲਤ ਹੋਣਗੇ ਤੇ ਇੱਕ ਸਹੀ ਹੋਏਗਾ। ਨੌਕਰਸ਼ਾਹੀ ਨੂੰ ਕਾਨੂੰਨੀ ਮਾਨਤਾ ਨਹੀਂ ਹੁੰਦੀ, ਨੌਕਰਸ਼ਾਹੀ ਨਿਰਪੱਖ ਹੁੰਦੀ ਹੈ, ਨੌਕਰਸ਼ਾਹੀ ਦੀ ਮਿਆਦ ਨਿਸ਼ਚਿਤ ਨਹੀਂ ਹੁੰਦੀ, ਨੌਕਰਸ਼ਾਹੀ ਸਰਹੱਦਾਂ ਦੀ ਰਾਖੀ ਕਰਦੀ ਹੈ। ਇਹ ਨਾ ਇਹਦੇ ਸਟੇਟਮੈਂਟ ਵਿੱਚੋਂ ਐੜਾ ਸਟੇਟਮੈਂਟ ਸਹੀ ਹੈ ਤੇ ਬਾਕੀ ਸਾਰੀਆਂ ਗਲਤ ਨੇ। ਸੋ ਇਹੀ ਤੁਹਾਡਾ ਆਨਸਰ ਹੈ। ਨੈਕਸਟ ਹੈਗਾ ਅਗਲਾ ਪ੍ਰਸ਼ਨ ਹੈ, ਹਾਂ, ਇਹ ਸਟੇਟਮੈਂਟ ਕੁਐਸਚਨ ਇਹੋ ਜਿਹਾ ਵੀ ਇਹਦੀ ਸਟੇਟਮੈਂਟ ਦੀ ਮੈਚਿੰਗ ਕਰਨੀ ਹੈ। ਪਹਿਲੇ ਤੇ ਤੁਸੀਂ ਮੈਚਿੰਗ ਕਰੋਗੇ ਉੱਪਰ, ਜਿਵੇਂ ਆ ਦਾਸ ਕੈਪੀਟਲ ਬੁੱਕ ਲਿਖੀ ਹੈ ਕਾਰਲ ਮਾਰਕਸ ਨੇ, ਰਾਜਨੀਤੀ ਵਿੱਚ ਮਨੁੱਖੀ ਸੁਭਾਅ ਲਿਖੀ ਹੈ ਆਰਥਰ ਬੈਂਟਲੇ ਨੇ, ਸੌਰੀ ਸੌਰੀ ਰਾਜਨੀਤੀ ਵਿੱਚ ਮਨੁੱਖੀ ਸੁਭਾਅ, ਹਿਊਮਨ ਨੇਚਰ ਐਂਡ ਪੋਲਿਟਿਕਸ। ਦਾਸ, ਦੁਬਾਰਾ ਕਰਦਾ ਵਾਂ, ਕਨਫਿਊਜ਼ ਹੋ ਜੀਦਾ ਆਪਣੇ ਆਪ ਵੀ। ਦਾਸ ਕੈਪੀਟਲ ਕਾਰਲ ਮਾਰਕਸ, ਰਾਜਨੀਤੀ ਮਨੁੱਖੀ ਸੁਭਾਅ ਗ੍ਰਾਹਮ ਵਾਲਸ, ਸ਼ਾਸਨ ਦੀ ਪ੍ਰਕਿਰਿਆ ਆਰਥਰ ਬੈਂਟਲੇ ਤੇ ਸ਼ਾਸਨ ਉੱਤੇ ਦੋ ਨਿਬੰਧ, ਸ਼ਾਸਨ ਉੱਤੇ ਦੋ ਨਿਬੰਧ। ਇਹਦਾ ਇਹ ਜਿਹੜਾ ਕੁਐਸਚਨ ਹੈ, ਇਹਨੂੰ ਕੁਐਸਚਨ ਨੂੰ ਥੱਲੇ ਜਾ ਕੇ ਆਪਾਂ ਮੈਚਿੰਗ ਵੀ ਕੀਤਾ ਹੋਇਆ ਹੈ। ਇਹਦੀ ਸੌਰੀ ਇਹਦੀ ਮੈਚਿੰਗ ਇਹਦੇ ਨਾਲ, ਇਹਦੀ ਇਹਦੇ ਨਾਲ, ਇਹਦੀ ਇਹਦੇ ਨਾਲ ਤੇ ਇਹਦੀ ਇਹਦੇ ਨਾਲ, ਮਤਲਬ ਸਾਰਾ ਸਹੀ ਮੈਚਿੰਗ ਹੀ ਹੈ, ਕੋਈ ਵੀ ਮੈਚਿੰਗ ਡਿਸਮੈਚ ਨਹੀਂ ਹੈ। ਤੋ ਜਦੋਂ ਡਿਸਮੈਚ ਮਿਸਮੈਚ ਨਹੀਂ ਹੈ ਤੇ ਆਨਸਰ ਕੀ ਬਣ ਜਾਏਗਾ? ਹੇਠਾਂ ਤੁਸੀਂ ਜਦੋਂ ਸਟੇਟਮੈਂਟ ਦੇਖੋਗੇ, ਤੁਹਾਨੂੰ ਸਮਝ ਲੱਗ ਜਾਏਗੀ। ਇਹ ਦੇਖੋ, ਜਿਹੜਾ ਇਹਦੇ 'ਚ ਈੜੀ ਹੈਗਾ ਵਾ, ਪਹਿਲੇ ਦੇ ਅੱਗੇ ਇਹ, ਪਹਿਲੇ ਦੇ ਅੱਗੇ ਪਹਿਲਾ, ਦੂਜੇ ਦੇ ਅੱਗੇ ਦੂਜਾ, ਤੀਜੇ ਦੇ ਅੱਗੇ ਤੀਜਾ ਤੇ ਚੌਥੇ ਦੇ ਅੱਗੇ ਚੌਥਾ। ਸੋ ਈ ਜਿਹੜਾ ਵਾ ਈੜੀ ਉਹ ਸਹੀ ਹੈ, ਕਿਉਂਕਿ ਉਹ ਜਿਹੜੀ ਮੈਚਿੰਗ ਸੀ ਉਹ ਬਿਲਕੁਲ ਸਾਰੀ ਸਾਹਮਣੇ ਸਾਹਮਣੇ ਸੀ। ਠੀਕ ਹੈ, ਇਸ ਕਰਕੇ ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ ਤਾਂ ਮੈਚਿੰਗ ਕੀਤੀ ਹੈ। ਠੀਕ ਹੈ, ਕਈ ਵਾਰ ਅੱਗੇ ਪਿੱਛੇ ਆ ਜਾਂਦੇ ਆ। ਨੈਕਸਟ ਕੁਐਸਚਨ ਹੈਗਾ ਛੇਵਾਂ। ਛੇਵੇਂ ਕੁਐਸਚਨ ਦੇ ਵਿੱਚ ਹੇਠ ਲਿਖੇ ਵਿੱਚੋਂ ਕਿਹੜੀ ਸਰਕਾਰ ਸੰਸਦੀ ਸਰਕਾਰ ਦੀ ਵਿਸ਼ੇਸ਼ਤਾ ਹੈ? ਠੀਕ ਹੈ, ਸਹੀ ਦੱਸਣਾ ਮੈਂ। ਮੰਤਰੀ ਪਰਿਸ਼ਦ ਸਮੂਹਕ ਜ਼ਿੰਮੇਵਾਰੀ ਦੇ ਸਿਧਾਂਤ ਤੇ ਕੰਮ ਕਰਦਾ, ਇਹੋ ਹੀ ਸਟੇਟਮੈਂਟ ਸਹੀ ਹੈ। ਠੀਕ ਹੈ, ਬਾਕੀ ਸਟੇਟਮੈਂਟਾਂ ਸਾਰੀਆਂ ਹੀ ਗਲਤ ਨੇ, ਆਪਾਂ ਗਲਤ ਨੂੰ ਜ਼ਿਆਦਾ ਨਹੀਂ ਪੜ੍ਹਨਾ, ਸਹੀ ਸਟੇਟਮੈਂਟ ਇਹੀ ਹੈ। ਨੈਕਸਟ ਪ੍ਰਸ਼ਨ ਹੈਗਾ, ਹੇਠ ਲਿਖਿਆਂ ਵਿੱਚੋਂ ਕਿਹੜਾ ਕਿਹੜੀ ਭਾਰਤ ਵਿੱਚ ਰਾਸ਼ਟਰੀ ਏਕੀਕਰਨ ਦੀ ਸਮੱਸਿਆ ਨਹੀਂ ਹੈ? ਸਾਰੀਆਂ ਸਮੱਸਿਆ ਹੋਣਗੀਆਂ, ਇੱਕ ਨਹੀਂ ਹੋਏਗੀ। ਕਿਹੜੀ ਨਹੀਂ ਹੈਗੀ ਸਮੱਸਿਆ? ਨਹੀਂ ਹੈਗੀ ਸੁਚੇਤ ਨਾਗਰਿਕ, ਇਹ ਇਹਦਾ ਆਨਸਰ ਹੈ। ਬਾਕੀ ਸਾਰੀਆਂ ਸਮੱਸਿਆ ਹੈਗੀਆਂ ਨੇ, ਤੁਹਾਨੂੰ ਪਤਾ, ਸੁਚੇਤ ਨਾਗਰਿਕ ਸਮੱਸਿਆ ਨਹੀਂ ਹੈ। ਅੱਠਵਾਂ ਪ੍ਰਸ਼ਨ ਹੈ, ਕਿਹੜਾ ਜੁੱਟ ਗਲਤ ਹੈ? ਭਾਰਤ ਵਿੱਚ ਜਾਤੀ ਪ੍ਰਣਾਲੀ ਕੇਵਲ ਕਿਰਤ ਵੰਡ ਨਹੀਂ ਹੈ, ਸਗੋਂ ਇਹ ਕਿਰਤੀਆਂ ਦੀ ਵੰਡ ਹੈ। ਸਟੇਟਮੈਂਟਾਂ ਨੇ, ਡਾਕਟਰ ਬੀ ਆਰ ਅੰਬੇਦਕਰ ਦੀ ਸਟੇਟਮੈਂਟ ਹੈ ਪਹਿਲੇ ਵਾਲੀ। ਦੂਜੀ, ਜਾਤੀ ਭਾਰਤ ਵਿੱਚ ਸਭ ਤੋਂ ਰਾਜਨੀਤੀ ਵੱਡਾ ਰਾਜਨੀਤਿਕ ਦਲ ਹੈ, ਜੈ ਪ੍ਰਕਾਸ਼ ਨਾਰਾਇਣ ਦੀ ਸਟੇਟਮੈਂਟ ਹੈ। ਜਾਤੀ ਸਮਾਜਿਕ ਵਰਗ ਸੰਗਠਨ ਦਾ ਕਠੋਰ ਰੂਪ ਹੈ, ਡੀ ਡੀ ਬਾਸੂ ਸਟੇਟਮੈਂਟ ਹੈ। ਇਹ ਸਟੇਟਮੈਂਟ ਡੀ ਸਮਿਥ ਦੀ ਨਹੀਂ ਹੈ। ਠੀਕ ਹੈ, ਸੋ ਸੱਸਾ ਹੀ ਇਹਦਾ ਆਨਸਰ ਹੈਗਾ ਇਸ ਪ੍ਰਸ਼ਨ ਦਾ, ਅੱਠਵੇਂ ਪ੍ਰਸ਼ਨ ਦਾ। ਪ੍ਰਸ਼ਨ ਨੰਬਰ ਨੌਵਾਂ ਜਿਹੜਾ, ਹੇਠ ਲਿਖੇ ਵਿੱਚੋਂ ਸਹੀ ਕਾਲ ਕਰਮ ਦੱਸੋ। ਸਹੀ ਕਾਲ ਕਰਮ ਦਾ ਮਤਲਬ ਇਹ ਹੈ ਬਈ ਕਿਹੜੀ ਘਟਨਾ ਕਦੋਂ ਹੋਈ, ਉਹਨੂੰ ਸਹੀ ਕਾਲ ਕਰਮ ਕਹਿੰਦੇ ਆ। ਭਾਰਤ ਦੁਆਰਾ ਸਾਮਵਾਦੀ ਚੀਨ ਨੂੰ ਮਾਨਤਾ, ਭਾਰਤ ਦੁਆਰਾ ਪਹਿਲਾ ਪਰਮਾਣੂ ਧਮਾਕਾ, ਅਮਰੀਕੀ ਅਮਰੀਕਾ ਦੁਆਰਾ ਭਾਰਤ ਨੂੰ ਪਰਮਾਣੂ ਸੰਧੀ ਕਰਨਾ, ਬਰਾਕ ਓਬਾਮਾ ਦੀ ਭਾਰਤ ਯਾਤਰਾ। ਠੀਕ ਹੈ, ਸੋ ਬੇਟਾ ਭਾਰਤ ਦੁਆਰਾ ਸਾਮਵਾਦੀ ਚੀਨ ਨੂੰ ਮਾਨਤਾ ਇਹ ਉੱਨੀ ਸੌ ਉਣੰਜਾ 'ਚ ਹੋਇਆ ਸੀ। ਠੀਕ ਹੈ, ਭਾਰਤ ਦੁਆਰਾ ਪਹਿਲੂ ਪਰਮਾਣੂ ਪਹਿਲਾ ਪਰਮਾਣੂ ਧਮਾਕਾ ਇਹ ਉੱਨੀ ਸੌ ਚੁਹੱਤਰ 'ਚ ਹੋਇਆ ਸੀ। ਠੀਕ ਹੈ, ਇਹ ਲੱਗੇ ਉਸੇ ਢੰਗ ਨਾਲ ਲੱਗਿਆ ਵੀ। ਅਮਰੀਕਾ ਦੁਆਰਾ ਭਾਰਤ ਨਾਲ ਪਰਮਾਣੂ ਸੰਧੀ ਕਰਨਾ ਇਹ ਹੋਇਆ ਸੀ ਦੋ ਹਜ਼ਾਰ ਅੱਠ 'ਚ। ਠੀਕ ਹੈ, ਸੋ ਇਸ ਹਿਸਾਬ ਨਾਲ ਜਿਹੜਾ ਲਾਸਟ ਸੀਗਾ ਇਹ ਸ਼ਾਇਦ ਇਹਦੇ ਵਿੱਚ ਵੀ ਜਿਹੜਾ ਬਰਾਕ ਓਬਾਮਾ ਇਸ ਤੋਂ ਬਾਅਦ ਆਇਆ ਇੰਡੀਆ, ਤੇ ਇਸ ਕਰਕੇ ਇਹਦੇ ਵਿੱਚ ਵੀ ਈੜੀ ਆਨਸਰ ਸਹੀ ਹੈ, ਪਹਿਲੇ ਨਾਲ ਸਹੀ ਕਾਲਕ੍ਰਮ ਹੈ, ਬਿਲਕੁਲ ਸਹੀ ਕਾਲਕ੍ਰਮ ਨਾਲ ਲੱਗੇ ਹੋਏ ਨੇ, ਪਹਿਲਾ, ਦੂਜਾ, ਤੀਜਾ, ਚੌਥਾ। ਸੋ ਇਹਦਾ ਆਨਸਰ ਵੀ ਈੜੀ ਹੈ। ਠੀਕ ਹੈ, ਸਹੀ ਕਾਲਕ੍ਰਮ ਪਹਿਲਾਂ ਹੀ ਹੈ। ਅਗਲਾ ਪ੍ਰਸ਼ਨ ਹੈਗਾ, ਸੰਯੁਕਤ ਰਾਸ਼ਟਰ ਦੁਆਰਾ ਨਿਸ਼ਸਤਰੀਕਰਨ ਆਯੋਗ ਦਾ ਗਠਨ ਕਦੋਂ ਕੀਤਾ ਗਿਆ? ਇਹ ਉੱਨੀ ਸੌ ਬਵੰਜਾ 'ਚ ਕੀਤਾ ਗਿਆ ਸੀ। ਸੰਯੁਕਤ ਰਾਸ਼ਟਰ ਰਾਸ਼ਟਰ ਦੁਆਰਾ ਨਿਸ਼ਸਤਰੀਕਰਨ ਆਯੋਗ ਯਾਨੀ ਡਿਸਆਰਮਾਮੈਂਟ ਕਮਿਸ਼ਨ ਦਾ ਗਠਨ। ਠੀਕ ਹੈ, ਇਹ ਸੀ ਛੋਟੇ ਪ੍ਰਸ਼ਨ ਦਸ, ਤੇ ਹੁਣ ਭਾਗ ਐੜਾ ਦੇ ਦਸ ਛੋਟੇ ਪ੍ਰਸ਼ਨ ਨੇ। ਵਾਧੂ ਮੁੱਲ ਦਾ ਸਿਧਾਂਤ ਕਿਸ ਨੇ ਦਿੱਤਾ? ਕਾਰਲ ਮਾਰਕਸ ਨੇ। ਹਾਲਾਂਕਿ ਇਹਦੀ ਸ਼ੁਰੂਆਤ ਸ਼ਾਇਦ ਰਿਕਾਰਡੋ ਨੇ ਕੀਤੀ ਸੀ, ਪਰ ਇੱਥੇ ਆਪਣਾ ਸਹੀ ਆਨਸਰ ਕਾਰਲ ਮਾਰਕਸ ਹੀ ਹੈ। ਦੂਜਾ, ਮਹਾਤਮਾ ਗਾਂਧੀ ਜੀ ਦਾ ਰਾਜਨੀਤਿਕ ਗੁਰੂ ਕੌਣ ਸੀ? ਗੋਪਾਲ ਕ੍ਰਿਸ਼ਨ ਗੋਖਲੇ। ਵਿਸ਼ਵ ਭਰ ਵਿੱਚ ਮਨੁੱਖੀ ਅਧਿਕਾਰ ਦਿਵਸ ਕਦੋਂ ਮਨਾਇਆ ਜਾਂਦਾ? ਦਸ ਦਸੰਬਰ ਨੂੰ। ਵਰਤਮਾਨ ਸਮੇਂ ਵਿੱਚ ਸੰਯੁਕਤ ਰਾਸ਼ਟਰ ਦੇ ਕਿੰਨੇ ਮੈਂਬਰ ਨੇ? ਇੱਕ ਸੌ ਤਰਿਆਨਵੇਂ, ਇੱਕ ਸੌ ਤਿਰਾਨਵੇਂ। ਰਾਸ਼ਟਰਵਾਦੀ ਕਾਂਗਰਸ ਪਾਰਟੀ ਦਾ ਚੋਣ ਨਿਸ਼ਾਨ ਕੀ ਹੈ? ਕਲੌਕ, ਠੀਕ ਹੈ, ਯਾਨੀ ਕੰਧ ਘੜੀ ਜਿਹਨੂੰ ਕਹਿ ਕਹਿ ਸਕਦੇ ਆਪਾਂ, ਠੀਕ ਹੈ। ਅਗਲਾ ਪ੍ਰਸ਼ਨ ਹੈਗਾ ਖਾਲੀ ਥਾਂ ਵਾਲਾ, ਡੈਸ਼ ਰਾਜ ਦੀ ਸਰਵਉੱਚ ਸ਼ਕਤੀ ਦੀ ਵਰਤੋਂ ਕਰਦੀ ਹੈ। ਕੌਣ ਕਰਦੀ ਹੈ ਰਾਜ ਦੀ ਸਰਵਉੱਚ ਸ਼ਕਤੀ ਦੀ ਵਰਤੋਂ? ਇਹ ਪ੍ਰਭੂ ਸੱਤਾ ਹੈ, ਠੀਕ ਹੈ। ਰਾਜਨੀਤਿਕ ਪ੍ਰਣਾਲੀ ਦੀ ਧਾਰਨਾ ਡੈਸ਼ ਨੇ ਦਿੱਤੀ, ਡੇਵਿਡ ਈਸਟਨ ਨੇ ਦਿੱਤੀ। ਨੈਕਸਟ ਕੁਐਸਚਨ ਹੈਗਾ, ਰਾਸ਼ਟਰਪਤੀ ਦਾ ਮੁੱਖ ਸਲਾਹਕਾਰ ਡੈਸ਼ ਹੁੰਦਾ। ਕੌਣ ਹੁੰਦਾ? ਪ੍ਰਧਾਨ ਮੰਤਰੀ, ਠੀਕ ਹੈ, ਪ੍ਰਾਈਮ ਮਿਨਿਸਟਰ। ਸਹੀ ਗਲਤ ਦੱਸਣਾ ਮੈਂ। ਇਕਾਹਠਵੀਂ ਸੋਧ ਉੱਨੀ ਸੌ ਉਣਾਨਵੇਂ ਚ ਹੋਈ, ਸਹੀ ਹੈ। ਸੰਕਟ ਕਾਲ ਦੇ ਦੌਰਾਨ ਮੌਲਿਕ ਅਧਿਕਾਰ ਮੁਅੱਤਲ ਨਹੀਂ ਕੀਤੇ ਜਾ ਸਕਦੇ। ਇਸ ਪ੍ਰਸ਼ਨ ਦਾ ਆਨਸਰ ਜਿਹੜਾ ਵਾ, ਪ੍ਰਸ਼ਨ ਨੰਬਰ ਦਸਵਾਂ ਜਿਹੜਾ ਵਾ, ਇਹ ਸਟੇਟਮੈਂਟ ਗਲਤ ਹੈ, ਕਿਉਂਕਿ ਬਹੁਤੇ ਅਧਿਕਾਰ ਮੁਅੱਤਲ ਕੀਤੇ ਜਾ ਸਕਦੇ ਨੇ, ਜਿਵੇਂ ਸੁਤੰਤਰਤਾ ਦਾ ਅਧਿਕਾਰ, ਇੱਧਰ ਉੱਧਰ ਨਹੀਂ ਤੁਸੀਂ ਜਾ ਸਕਦੇ, ਠੀਕ ਹੈ। ਸੋ ਇਸ ਤਰ੍ਹਾਂ ਜਿਹੜਾ ਮੌਲਿਕ ਅਧਿਕਾਰ ਨੇ ਜਿਹੜੇ ਮੁਅੱਤਲ ਕੀਤੇ ਜਾ ਸਕਦੇ ਨੇ, ਸਿਰਫ ਜੀਵਨ ਦਾ ਅਧਿਕਾਰ ਜਿਹੜਾ ਵਾ ਉਹ ਮੁਅੱਤਲ ਨਹੀਂ ਹੋ ਸਕਦਾ ਸੁਪਰੀਮ ਕੋਰਟ ਦੇ ਫੈਸਲੇ ਅਨੁਸਾਰ, ਠੀਕ ਹੈ। ਸੋ ਇਸ ਕਰਕੇ ਸਟੇਟਮੈਂਟ ਗਲਤ ਹੈ। ਇਸ ਤੋਂ ਬਾਅਦ ਬੇਟਾ ਪ੍ਰਸ਼ਨ ਨੇ ਸੈਂਪਲ ਪੇਪਰ ਦੇ ਵਿੱਚ ਇਹ ਪੈਰਾ ਹੈ, ਪੈਰੇ ਨਾਲ ਰਿਲੇਟਡ ਹੇਠਾਂ ਪ੍ਰਸ਼ਨ ਨੇ, ਤੁਸੀਂ ਇਹ ਪੈਰੇ ਦਾ ਸਕਰੀਨਸ਼ਾਟ ਲੈ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਹੇਠਾਂ ਪ੍ਰਸ਼ਨ ਨੇ ਉਹਨਾਂ ਦਾ ਵੀ ਸਕਰੀਨਸ਼ਾਟ ਲੈ ਲਓ, ਤਾਂ ਕਿ ਤੁਸੀਂ ਇਹਨਾਂ ਦੇ ਵਿੱਚੋਂ ਆਸਾਨੀ ਨਾਲ ਉੱਤਰ ਲੱਭ ਸਕੋ। ਜੇ ਮੈਂ ਉਹ ਲੱਭ ਕੇ ਦਿਆਂਗਾ ਫਿਰ ਤੁਹਾਡੇ ਦਿਮਾਗ ਦਾ ਅਭਿਆਸ ਨਹੀਂ ਹੋਏਗਾ। ਸੋ ਇਸ ਕਰਕੇ ਇਹ ਪ੍ਰਸ਼ਨਾਂ ਦੇ ਉੱਤਰ ਮੈਂ ਨਹੀਂ ਦੇਣੇ ਚਾਹੁੰਦਾ, ਮੈਂ ਚਾਹੁੰਦਾ ਵਿਦਿਆਰਥੀ ਆਪ ਕਰਨ, ਸਕਰੀਨਸ਼ਾਟ ਲੈ ਲਓ। ਉਸ ਤੋਂ ਬਾਅਦ ਦੂਜਾ ਪੈਰਾ ਇਹ ਹੈ ਜਿਹਨੂੰ ਕੇਸ ਸਟੱਡੀ ਕਹਿੰਦੇ ਆ। ਜੇਕਰ ਤੁਸੀਂ ਇਹਨੂੰ ਥੋੜ੍ਹਾ ਧਿਆਨ ਨਾਲ ਪੜ੍ਹੋਗੇ, ਡੈਫੀਨੇਟਲੀ ਇਹ ਤੁਸੀਂ ਇਹਨੂੰ ਜਾਣ ਪਾਓਗੇ, ਤੁਸੀਂ ਸਮਝ ਪਾਓਗੇ, ਠੀਕ ਹੈ। ਫੁੱਲ ਸਿਲੇਬਸ ਵਿੱਚੋਂ ਇਹ ਪੇਪਰ ਹੈਗਾ। ਦੋ ਕੁਐਸਚਨ ਹੋ ਗਏ। ਇਸ ਤੋਂ ਬਾਅਦ ਸੱਸਾ ਭਾਗ ਹੈ ਬੇਟਾ, ਇਹਦੇ ਵਿੱਚੋਂ ਨੌਵਾਂ ਵਿੱਚੋਂ ਛੇ ਪ੍ਰਸ਼ਨ ਕਰਨੇ ਆ। ਮੈਂ ਕੁਐਸਚਨ ਬੋਲ ਦੇਣਾ ਫਟਾਫਟ। ਰਾਜਨੀਤਿਕ ਪ੍ਰਣਾਲੀ ਦਾ ਅਰਥ ਦੱਸੋ, ਉਦਾਰਵਾਦ ਦੇ ਤਿੰਨ ਮੌਲਿਕ ਅਧਿਕਾਰ ਸਿਧਾਂਤਾਂ ਦੀ ਵਿਆਖਿਆ ਕਰੋ, ਮਹਾਤਮਾ ਗਾਂਧੀ ਦਾ ਇਮਾਨਤੀ ਸਿਧਾਂਤ ਕੀ ਸੀ, ਨੌਕਰਸ਼ਾਹੀ ਦੇ ਸ਼ਬਦੀ ਅਰਥ ਲਿਖੋ, ਭਰਤੀ ਤੋਂ ਤੁਹਾਡਾ ਕੀ ਭਾਵ ਹੈ, ਬੇਰੁਜ਼ਗਾਰੀ ਦਾ ਭਾਰਤੀ ਲੋਕਤੰਤਰ ਤੇ ਕੀ ਪ੍ਰਭਾਵ ਹੈ। ਬੇਟਾ ਯਾਦ ਰੱਖਣਾ, ਇਹਦੇ ਇਹ ਅੱਸੀ ਤੋਂ ਸੌ ਸ਼ਬਦਾਂ 'ਚ ਆਨਸਰ ਦੇਣਾ, ਭਾਵ ਇਹ ਵੀ ਸੱਤ ਅੱਠ ਲਾਈਨਾਂ ਦੇ ਵਿੱਚ ਉੱਤਰ ਹੋਣਾ ਚਾਹੀਦਾ, ਉਸ ਤੋਂ ਵੱਧ ਨਹੀਂ, ਘੱਟ ਹੋਏ ਕੋਈ ਗੱਲ ਨਹੀਂ।
ਪੰਚਾਇਤ ਸਮਿਤੀ ਤੇ ਨੋਟ ਲਿਖੋ, ਨਗਰ ਪੰਚਾਇਤ ਦੀ ਬਣਤਰ ਲਿਖੋ ਤੇ ਆਯੋਗ ਦੀ ਰਚਨਾ ਬਾਰੇ ਲਿਖੋ। ਵਿਦੇਸ਼ ਨੀਤੀ ਤੋਂ ਤੁਹਾਡਾ ਕੀ ਭਾਵ ਹੈ? ਸਾਰਕ ਦੇ ਕੀ ਉਦੇਸ਼ ਹਨ? ਠੀਕ ਹੈ, ਸੋ ਇਹ ਅੱਠ ਪ੍ਰਸ਼ਨ ਨੇ ਛੋਟੇ, ਜਿਹੜੇ ਚਾਰ ਚਾਰ ਨੰਬਰ ਦੇ ਨੇ, ਕੋਈ ਛੇ ਕਰਨੇ ਆ ਬੇਟਾ। ਇਸ ਤੋਂ ਬਾਅਦ ਆ ਗਏ ਵੱਡੇ ਪ੍ਰਸ਼ਨ। ਇਹ ਜਿਹੜੇ ਵੱਡੇ ਪ੍ਰਸ਼ਨ ਨੇ, ਡੇਢ ਸੌ ਤੋਂ ਦੋ ਸੌ ਸ਼ਬਦ, ਭਾਵ ਐਟਲੀਸਟ ਦੋ ਪੇਜ ਹੋਣੇ ਚਾਹੀਦੇ ਨੇ ਤੁਹਾਡੀ ਆਨਸਰ ਸ਼ੀਟ ਦੇ, ਢਾਈ ਵੀ ਹੋ ਜਾਣ ਕੋਈ ਗੱਲ ਨਹੀਂ, ਠੀਕ ਹੈ। ਇੱਕ ਅੱਧੇ ਪੇਜ 'ਚ ਨਾ ਲਿਖਿਓ, ਕਿਉਂਕਿ ਅੱਠ ਨੰਬਰ ਦਾ ਪੇਪਰ ਕੁਐਸਚਨ ਹੈ। ਪਹਿਲਾ ਪ੍ਰਸ਼ਨ ਹੈ, ਰਾਜਨੀਤਿਕ ਸਮਾਜੀਕਰਨ ਕੀ? ਆਧੁਨਿਕ ਸਮੇਂ ਸੋਸ਼ਲ ਮੀਡੀਆ ਦੀ ਰਾਜਨੀਤਿਕ ਸਮਾਜੀਕਰਨ ਦੀ ਇੱਕ ਏਜੰਟ ਵਜੋਂ ਵਿਸ਼ਲੇਸ਼ਣ ਕਰੋ ਜਾਂ ਕਾਰਲ ਮਾਰਕਸ ਦੇ ਵਿਚਾਰਾਂ ਨੂੰ ਭਾਰਤ ਦੇ ਸੰਦਰਭ ਵਿੱਚ ਪਰਖੋ। ਠੀਕ ਹੈ, ਅਜਿਹੇ ਪ੍ਰਸ਼ਨ ਆ ਸਕਦੇ ਨੇ, ਦੇਖੋ ਪਰਖੋ ਵਾਲੇ, ਠੀਕ ਹੈ। ਨੈਕਸਟ ਹੈਗਾ, ਕੀ ਭਾਰਤੀ ਨਾਗਰਿਕ ਬਾਲਗ ਵੋਟ ਅਧਿਕਾਰ ਦੇ ਸੁਤੰਤਰ ਵਰਤੋਂ ਕਰਦੇ ਹਨ? ਇਸ ਦੇ ਪੱਖ ਤੇ ਵਿਰੋਧ ਵਿੱਚ ਦਲੀਲਾਂ ਦਿਓ। ਬਾਲਗ ਵੋਟ ਅਧਿਕਾਰ ਦੇ ਹੱਕ ਤੇ ਵਿਰੋਧ 'ਚ ਦਲੀਲਾਂ। ਦੂਜਾ, ਆਧੁਨਿਕ ਸਮੇਂ ਵਿੱਚ ਗ੍ਰਾਮ ਪੰਚਾਇਤ ਦੀ ਚੋਣ ਵਿੱਚ ਉੱਭਰਦੇ ਰੁਝਾਨਾਂ ਦੀ ਚਰਚਾ ਕਰੋ। ਨੈਕਸਟ ਹੈਗਾ, ਭਾਰਤ ਵਿੱਚ ਰਾਜਨੀਤਿਕ ਦਲਾਂ ਦੀ ਲਈ ਲੀਡਰਸ਼ਿਪ ਦੇ ਸੰਕਟ ਦਾ ਪੰਜਾਬ ਦੇ ਸੰਦਰਭ ਵਿੱਚ ਮੁਲਾਂਕਣ ਕਰੋ। ਤੇ ਲਾਸਟ ਕੁਐਸਚਨ ਹੈ, ਭਾਰਤ ਵਿੱਚ ਪਾਕਿਸਤਾਨ ਭਾਰਤ ਪਾਕਿਸਤਾਨ ਸੰਬੰਧਾਂ ਦੇ ਸੰਦਰਭ ਵਿੱਚ ਵਿਸ਼ਕਾਰਕ ਵਿੱਚ ਸਾਰਕ ਦੀਆਂ ਸਮੱਸਿਆ, ਇਹਦੇ ਸਾਰਕ ਹੈ, ਸਾਰਕ ਸੰਦਰਭ ਵਿੱਚ SAARC, South Asian Association for Regional Cooperation, ਇਹਦੀ ਗੱਲ ਹੋ ਰਹੀ ਹੈ, ਇਹਦੀਆਂ ਸਮੱਸਿਆਵਾਂ ਦੀ ਵਿਸ਼ੇਸ਼ਤਾ ਵਿਸ਼ਲੇਸ਼ਣ ਕਰਨਾ। ਸੋ ਪਿਆਰੇ ਵਿਦਿਆਰਥੀਓ, ਕੁਐਸਚਨ ਪੇਪਰ ਜਿਹੜਾ ਮਾਡਲ ਟੈਸਟ ਪੇਪਰ ਹੈ ਤੁਹਾਡੀ ਨਜ਼ਰ ਕੀਤਾ ਵਾ, ਤੁਸੀਂ ਇਹਨੂੰ ਜ਼ਰੂਰ ਦੇਖਣਾ ਤੇ ਅਜਿਹੇ ਪ੍ਰਸ਼ਨਾਂ ਦਾ ਹੀ ਅਭਿਆਸ ਕਰਨਾ ਵਾ ਜਿਹੜੇ ਜਿਹੋ ਜਿਹੇ ਫਾਈਨਲ ਐਗਜ਼ਾਮ 'ਚ ਆਉਣ ਦੀ ਸੰਭਾਵਨਾ। ਸੋ ਵੇਖਦੇ ਰਹੋ Concept Guru A K channel. ਮੈਂ ਜਦੋਂ ਵੀ ਲਾਈਵ ਕਲਾਸ ਲਾਉਂਦਾ ਵਾਂ, ਜ਼ਰੂਰ ਅਟੈਂਡ ਕਰਿਆ ਕਰੋ। ਕਾਫੀ ਵੀਡੀਓਜ਼ ਮੇਰੀਆਂ ਪੁਰਾਣੇ ਸਾਲਾਂ ਦੀਆਂ ਚੈਨਲ 'ਤੇ ਪਈਆਂ ਨੇ, ਪਲੇਲਿਸਟ ਵਿੱਚ ਨੇ, ਤੁਸੀਂ ਉਹ ਵੀ ਦੇਖ ਕੇ ਦੇਖ ਸਕਦੇ ਹੋ ਅਤੇ ਆਪਣੀ ਤਿਆਰੀ ਕਰ ਸਕਦੇ ਹੋ। ਮਾਡਲ ਟੈਸਟ ਪੇਪਰ ਪੁਰਾਣੇ ਨੇ, ਪੁਰਾਣੇ ਬੋਰਡ ਦੇ ਪੇਪਰ ਪਏ ਆ, ਤੁਸੀਂ ਉਹ ਵੀ ਦੇਖ ਸਕਦੇ ਹੋ, ਠੀਕ ਹੈ। ਸੋ ਵੇਖਦੇ ਰਹੋ Concept Guru A K channel. Thank you, keep watching, thank you.